So welcome guys, welcome to our new vlog. ਚਾਰ ਸਮੋਸੇ ਬਣਾਉਣ ਲੱਗੇ ਆ, ਮੈਨੂੰ ਵੀ ਨਹੀਂ ਪਤਾ, ਪਰ ਚਲੋ ਦੇਖਦੇ ਆ ਕਿਆ ਕਿਆ ਹੁੰਦਾ। ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਮੰਮੀ ਨੂੰ ਪਤਾ ਚੱਲ ਗਿਆ ਨਾ ਮੈਂ ਟੈਸਟ ਕਰਦਾ ਹੋਇਆ। ਗੋ।
ਹੁਣ ਚੱਲਦੇ ਆ ਅਨੰਦਪੁਰ ਸਾਹਿਬ ਦੇ ਟੈਂਟ ਹਾਊਸ ਦੇਖਣ ਵਾਸਤੇ ਵੀ ਕਿਸ ਤਰ੍ਹਾਂ ਟੈਂਟ ਲਗਾਏ ਨੇ ਸਰਕਾਰ ਨੇ ਤੇ ਕਿਸ ਤਰ੍ਹਾਂ ਉਸ ਦਾ ਅੰਦਰ ਪ੍ਰਬੰਧ ਹੈ। ਉਹ ਤੁਹਾਨੂੰ ਮੈਂ ਸਾਰਾ ਅੰਦਰ ਜਾ ਕੇ, ਟੈਂਟ ਦੇ ਵਿੱਚ ਤੱਕ ਜਾ ਕੇ ਦੱਸੂੰਗਾ, ਵੀਡੀਓ ਬਣਾ ਕੇ ਦੱਸਾਂਗਾ। ਵਲੋਗ ਨਾਲ ਜੁੜੇ ਰਹੋ। ਇਹ ਚੱਲ ਰਹੀ ਹੈ ਟੈਂਟ ਹਾਊਸ ਦੀ ਤਿਆਰੀ ਅਨੰਦਪੁਰ ਸਾਹਿਬ ਵਿੱਚ। ਦੇਖੋ ਕਿੰਨੇ ਸ਼ਾਨਦਾਰ ਟੈਂਟ। ਇੱਥੇ ਕਾਨਫਰੰਸ ਹੋਣੀ ਹੈ ਤੇ ਸੀਐਮ ਨੇ ਆਉਣਾ ਹੈ, ਜਿੰਨੇ ਲੀਡਰ ਇੱਥੇ ਆਣਗੇ। ਉਹ ਦੇਖੋ, ਉਹ ਦੇਖੋ ਕਿੰਨੇ ਸੋਹਣੇ ਆ।
और एक यहाँ पे बुड्ढे तो वहाँ पहुँच गए। अपने अपनी जगह मतलब एक तो यहाँ आते हैं, यहाँ बारी आई
ਇਹ ਟੈਂਟ ਵਿੱਚ ਰਹਿਣਾ ਹੈ ਲੋਕਾਂ ਨੇ, ਰਹਿਣ ਵਾਸਤੇ ਬਣਾਏ ਆ।
हाँ ना, वो पता नहीं उन, वो उनके लिए है जो जैसे गेस्ट वगैरह जो आएंगे नहीं, उनके लिए, हाँ रहने के लिए बनवाया।
ਹਾਂ, ਅੱਛਾ, ਜੋ ਗੈਸਟ ਆਏਂਗੇ।
हम्म
ਕਿੰਨੇ ਟੈਂਟ ਇੱਦਾਂ ਦੇ ਇੱਥੇ?
इधर अभी लग रहा है और लग रहा है उसके बगल में, अभी तो ऐसा कोई काउंटिंग पता नहीं है, और अभी काम चल रहा है ना
आगे भी लग रहे हैं।
ਕਿੰਨੇ ਲੋਕ ਰਹਿ ਸਕਦੇ ਇੱਥੇ?
इसमें, ये नहीं पता कितने रह सकते हैं
ਦਸ ਹਜ਼ਾਰ, ਵੀਹ ਹਜ਼ਾਰ, ਤੀਹ ਹਜ਼ਾਰ।
ये सर पता नहीं।
ਇਹ 'ਚ ਗ- ਗੱਦੇ ਲਗਾਉਂਗੇ ਥੱਲੇ?
हाँ हाँ वो तो चार पाई सी लगा के और वो और जैसे टॉयलेट वगैरह, लेटरिन बाथरूम, टॉयलेट वगैरह इसमें टॉयलेट
मतलब फुल। उधर से टॉयलेट है, अब इसमें टॉयलेट है, इसमें
ਅੱਛਾ, ਇਸ ਟਾਇਲਟ ਵੀ ਹੈ ਇੱਥੇ?
टॉयलेट है। हाँ हाँ, टॉयलेट लेटरिन बाथरूम सारी होगी इसमें।
ਅੱਛਾ, ਇਹਦੇ ਵਿੱਚ ਹੀ ਹੈ ਟਾਇਲਟ।
और इसमें गद्दे पड़ेंगे, वो गद्दे पड़े सर, देखो वो वो वाले गद्दे पड़ते हैं, वो देखो रखे वही वाले गद्दे।
ਕਿੱਥੇ ਹੈ?
पहले मैटी बिछ के उसके बाद फिर गद्दे लगते हैं।
ਹਾਂ, ਠੀਕ ਹੈ।
जी आना है अबे तुम दिखाई दो, कह दियो थोड़ी देर जवाब लगे जाओ।
ਆ ਦੇਖੋ ਜੀ, ਇੱਥੇ ਗੱਦੇ ਲੱਗਣੇ ਆ। ਇਹ ਨਾਲ ਹੀ ਇਹਦੇ ਹਰੇਕ ਟੈਂਟ ਦੇ ਵਿੱਚ ਟਾਇਲਟ ਲੱਗਣੀ ਹੈ ਇੱਦਾਂ। ਇਹ ਵਾਸ਼ਰੂਮ ਹੈ, ਦੇਖੋ ਇੱਥੇ ਵਾਸ਼ਰੂਮ ਬਣਿਆ। ਆਹ ਦੇਖੋ, ਇਹ ਵਾਸ਼ਰੂਮ ਹੈ, ਇੱਥੇ ਨਹਾ ਸਕਦੇ ਆ। ਇਹ ਸਰਕਾਰ ਵੱਲੋਂ ਪ੍ਰਬੰਧ ਕੀਤਾ ਜਾ ਰਿਹਾ ਹੈ, ਪੰਜਾਬ ਸਰਕਾਰ ਵੱਲੋਂ ਬਹੁਤ ਵਧੀਆ ਪ੍ਰਬੰਧ ਹੈ। ਇਹ ਕਹਿੰਦਾ ਇੱਦਾਂ ਦਾ ਇੱਕੋ ਹੀ ਹੈ, ਇਹ ਗਰਾਊਂਡ ਨਹੀਂ ਹੈ, ਇੱਦਾਂ ਦੇ ਕਈ ਗਰਾਊਂਡ ਹੈ ਅਨੰਦਪੁਰ ਸਾਹਿਬ 'ਚ। ਉਹ ਦੇਖੋ ਕਿੱਡੀ ਦੂਰ ਤੱਕ ਉਹ ਕਿੰਨੇ ਸਾਰੇ ਟੈਂਟ ਹੈ। ਆਹ ਦੇਖੋ, ਉਹ ਗੱਦੇ ਆ ਰਹੇ, ਗੱਦੇ। ਉਹ ਦੇਖੋ ਗੱਦੇ ਆਉਂਦੇ ਪਏ, ਇਹ ਗੱਦੇ ਲੱਗਣੇ ਆ ਵਿੱਚ। ਹਜ਼ਾਰਾਂ ਦੇ ਹਿਸਾਬ ਨਾਲ ਗੱਦੇ ਆ, ਲੱਖਾਂ ਦੇ ਹਿਸਾਬ ਨਾਲ, ਹਜ਼ਾਰਾਂ ਨਹੀਂ ਲੱਖਾਂ ਦੇ ਹਿਸਾਬ ਨਾਲ ਗੱਦੇ ਆ। ਹੁਣ ਲੈ ਕੇ ਆ ਰਹੇ ਨੇ। ਹਾਂ ਹਾਂ, ਦੇਖ ਰਿਹਾ।
यही गद्दे पड़ेंगे, पहले मट्टी बिछ के मतलब कंप्लीट हो के इसके।
ਹਾਂ,
उधर देखो आप उधर जाओ तो वो तो सारा कंप्लीट कर दिया उधर पल्ली साइड वहाँ पे।
ਕੰਪਲੀਟ ਆ ਉਧਰ।
हाँ उधर जैसे बना के लगा के ये कंप्लीट अभी हो रही।
ਓਕੇ, ਉਹ ਕੰਪਲੀਟ ਹੈ।
हाँ उधर के साथ जो गेट वगैरह लग गए वहाँ पर कंप्लीट है, मतलब अब बिछने को वो रह गए, मतलब कंप्लीट हो गए लगा के सारा।
ਓਕੇ, ਤੁਹਾਡਾ ਕੀ ਨਾਮ ਹੈ?
हमारा पिंकेश कुमार शर्मा।
ਲਓ ਜੀ, ਤੁਹਾਨੂੰ ਪੂਰੀ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ। ਅਨੰਦਪੁਰ ਸਾਹਿਬ ਦੀ ਤਿਆਰੀਆਂ, ਫੁੱਲ ਤਿਆਰੀਆਂ ਚੱਲ ਰਹੀਆਂ ਨੇ। ਆਹ ਟੈਂਟ ਦੇ ਅੰਦਰ ਆਹ ਦੇਖੋ ਬੈੱਡ ਕਿੱਦਾਂ ਲੱਗਣੇ ਬੈੱਡ ਆ, ਤਿਆਰ ਹੈ ਪੂਰਾ। ਵਾਸ਼ਰੂਮ, ਗੀਜ਼ਰ ਵੀ ਲੱਗੇ ਆ ਭਾਈ।
ਇਹ ਤਾਂ ਬਹੁਤ ਵਧੀਆ ਪ੍ਰਬੰਧ ਕੀਤਾ ਪਿਆ ਭਾਈ। ਆਹ ਦੇਖੋ, ਉਹ ਗੱਦੇ ਦੇਖੋ, ਇਹ ਸਾਰੇ ਗੱਦੇ ਲੱਗਣੇ ਆ, ਲੈ ਕੇ ਜਾ ਰਹੇ ਆ। ਇੱਦਾਂ ਦੇ ਕਿੰਨੇ ਹੀ ਟੈਂਟ ਹੈ, ਸਾਰੇ ਦੇ ਅੰਦਰ ਇਹੀ ਸਿਸਟਮ ਹੈ ਜਿੱਦਾਂ ਤੁਹਾਨੂੰ ਦਿਖਾਇਆ ਹੈ ਹੁਣੀ। ਪੁਲਿਸ ਦਾ ਪੂਰਾ ਪ੍ਰਬੰਧ ਹੈ। ਇਹ ਹਾਲ ਹੈ ਪੂਰਾ। ਇੱਥੇ ਮੀਟਿੰਗ ਜਿਹੜੀ ਕਾਨਫਰੰਸ ਹੋਣੀ ਹੈ ਇੱਥੇ। ਪੂਰਾ ਵਧੀਆ ਟੈਂਟ ਲਾਇਆ ਹੈ, ਤਿਆਰੀ ਚੱਲ ਰਹੀ ਹੈ ਪੂਰੀ। ਇੱਕ ਦੋ ਦਿਨ 'ਚ ਉਹਨਾਂ ਨੇ ਪੂਰਾ ਕਰ ਦੇਣਾ ਕੰਮ ਇਹ। ਚਲੋ ਅੱਗੇ ਦੇਖਦੇ ਹਾਂ। ਹਾਲ ਦੇ ਵਿੱਚ ਵੀ ਬਣਾਇਆ ਕੁਛ, ਕਮਰਾ ਹੀ ਹੈ ਇਹ ਖਾਲੀ। ਆਹ ਕੋਈ ਬੰਦਾ ਲਗਾ ਰਿਹਾ, ਇੰਨਾ ਕੱਪੜਾ ਲਾਉਂਦਾ ਵਾ ਪੂਰਾ। ਦੇਖ ਲਿਆ ਜੀ, ਪੂਰਾ ਤੁਹਾਨੂੰ ਪ੍ਰਬੰਧ ਦੱਸਤਾ ਹੈ ਅਨੰਦਪੁਰ ਸਾਹਿਬ 'ਚ ਕਿੱਦਾਂ ਚੱਲ ਰਿਹਾ ਹੈ। ਅੱਜ ਪ੍ਰਤੀਤ ਸਿੰਘ ਦੇਖਣ ਆਇਆ ਹੈ ਸ਼ਾਮੀ ਭਾਈ ਸਤੀ ਦਾਸ ਜੀ ਟੈਂਟ ਸਿਟੀ। ਉਹ ਦੇਖੋ,
ਨਾਰੇ ਤੋਂ ਨੀਚੇ ਹੋਰ ਦਿਖਾਉਂਦਾ ਹੈ।
ਹਾਂ ਸੋਫੇ
ਅੰਦਰ ਜਾ ਕੇ ਉਹ ਉਹ ਉਹ
ਅੰਦਰ ਦੇਖੋ, ਉਹ ਦੋ ਦੋ ਬੈੱਡ,
ਜੋ ਵੀ ਆਏ ਸ਼ੀਸ਼ੇ, ਉਹ ਸੁੱਚ
ਸੁੱਚ, ਵਾਓ,
ਆ ਆ ਸਾਰੇ ਹੋਰ ਸੇ ਜਾ ਕੇ ਦੇਖੀਏ। ਆ ਦੇਖੋ ਇੰਨਾ ਕੁਝ
ਉਹ ਕੁਰਸੀਆਂ, ਮੇਜ਼,
ਗੇਮਿੰਗ ਟੇਬਲ ਵੀ ਆ ਵਾਸ਼ਰੂਮ ਉਹ
ਗੇਮਿੰਗ ਟੇਬਲ ਹੈ। ਉਹ ਕਿੰਨਾ ਸੋਹਣਾ ਆ ਦੇਖੋ ਟੇਬਲ, ਵਾਸ਼ਰੂਮ ਖਿੱਚ। ਓ ਵਾਓ, ਕਿੱਡਾ ਖੁੱਲਾ।
ਉਹ ਬਾਹਰ ਸੋਹਣਾ ਹੈ। ਐਸੇ ਵੀ ਸ਼ੀਸ਼ਾ ਵੀ ਹੈ।
ਹੁਣ ਦੇਖੋ ਵੀ ਪੂਰਾ ਤਿਆਰ ਹੋ ਗਿਆ।
ਦੇਖੋ, ਓਏ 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 ਓਏ,
ਇਦਾਂ ਨਹੀਂ ਉੱਪਰ ਨੂੰ ਚੱਕ ਇਹਨੂੰ, ਇਦਾਂ ਇਦਾਂ।
ਅੱਛਾ ਇੱਧਰ ਇੱਧਰ ਹੋ ਸਕਦਾ ਤਾਂ ਨਹੀਂ। ਇੰਨਾ ਸੋਹਣਾ ਹੈ। ਆਹ ਮੈਨੂੰ ਸੋਫੇ ਬਹੁਤ ਸੋਹਣੇ ਆ। ਟੈਂਟ।
ਹਾਂਜੀ, ਦੇਖ ਲਿਆ ਤੁਸੀਂ ਟੈਂਟ ਹਾਊਸ ਕਿੰਨੇ ਵਧੀਆ ਤਰੀਕੇ ਨਾਲ ਸੰਗਤਾਂ ਲਈ ਤਿਆਰ ਕੀਤੇ ਗਏ ਨੇ, ਜੋ ਕਿ ਸਰਕਾਰੀ ਹੋਈ ਹੈ ਚਲੋ, ਪਰ ਵਧੀਆ ਸਿਸਟਮ ਦੇ ਨਾਲ, ਸਫਾਈ ਨਾਲ ਇਹ ਪੂਰੇ ਅਨੰਦਪੁਰ ਸਾਹਿਬ 'ਚ ਤਿਆਰੀ ਕੀਤੀ ਜਾ ਰਹੀ ਹੈ। ਇੱਦਾਂ ਦਾ ਤੁਹਾਨੂੰ ਸਿਰਫ ਇੱਕੋ ਹੀ ਗਰਾਊਂਡ ਦੇ ਵਿੱਚ ਦਿਖਾਇਆ ਹੈ। ਇਸ ਤਰ੍ਹਾਂ ਦੇ ਕਈ ਗਰਾਊਂਡ ਹੈ ਅਨੰਦਪੁਰ ਸਾਹਿਬ 'ਚ, ਜਿਨ੍ਹਾਂ ਵਿੱਚ ਪਤਾ ਨਹੀਂ ਕਿੰਨੇ ਕਿੰਨੇ ਲੱਖਾਂ ਦੇ ਇਹ ਸੈਟਅਪ ਲੱਗ ਰਹੇ ਨੇ। ਬੈੱਡਰੂਮਸ ਅੰਦਰ ਸਭ ਕੁਝ ਜਿੱਦਾਂ ਤੁਸੀਂ ਦੇਖਿਆ ਹੀ ਹੈ, ਸੋਫੇ ਲੱਗੇ ਆ, ਬੈੱਡਰੂਮ ਲੱਗੇ ਆ, ਅੰਦਰ ਹੀ ਵਾਸ਼ਰੂਮ ਹੈ। ਅਤੇ ਸ਼ਤਾਬਦੀ ਆ ਰਹੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਅਤੇ ਉਹਦੀ ਤਿਆਰੀ ਚੱਲ ਰਹੀ ਹੈ ਅਤੇ ਬਹੁਤ ਵਧੀਆ ਲੱਗਿਆ ਹੈ, ਤੁਸੀਂ ਵੀ ਦੇਖਿਆ ਸਾਰਿਆਂ ਨੇ। ਅਤੇ ਜਿਹਨਾਂ ਨੂੰ ਵਧੀਆ ਲੱਗਿਆ, ਲਾਈਕ, ਕਮੈਂਟ, ਸਬਸਕ੍ਰਾਈਬ ਤਾਂ ਜ਼ਰੂਰ ਕਰ ਲਿਓ ਅਤੇ ਮੇਰੇ ਸਟੂਡੈਂਟ ਜ਼ਰੂਰ ਦੇਖਿਆ ਕਰੋ, ਉਹਨਾਂ ਨੂੰ ਮੈਂ ਕਹਿ ਰਿਹਾ, ਅਤੇ ਉਹਨਾਂ ਨੂੰ ਕਮੈਂਟ ਕਰਕੇ ਨੀਚੇ ਆਪਣਾ ਨਾਮ ਵੀ ਲਿਖਿਆ ਕਰੋ ਮੇਰੇ ਸਟੂਡੈਂਟਸ, ਮੈਨੂੰ ਪਤਾ ਲੱਗੇ ਮੇਰੇ ਇਹ ਸਟੂਡੈਂਟ ਨੇ ਵੀਡੀਓ ਦੇਖੀ ਹੈ, ਠੀਕ ਹੈ।